Gurbani ਦੀ ਲਾਈਨਸ ਦੇ ਨਾਲ ਔਰ ਕੁਝ ਐਸਥੈਟਿਕ ਦੀ ਚੀਜ਼ਾਂ ਬਣਾ ਕੇ waheguru ਜੀ ਨੇ ਆਪ ਹੀ ਬਖਸ਼ਿਸ਼ ਕਰੀ ਹੈ। ਬਾਕੀ ਉੱਦਾਂ ਸ਼ੌਂਕ ਮੈਨੂੰ ਬਚਪਨ ਤੋਂ ਹੀ ਸੀਗੇ ਡਰਾਇੰਗ ਦਾ। ਫਿਰ ਮੈਂ ਆਪਣੀ ਇਹਦੇ ਵਿੱਚ ਹੀ ਬੈਚਲਰਸ ਕਰੀ ਫਾਈਨ ਆਰਟਸ 'ਚ, ਬੈਚਲਰ ਆਫ ਫਾਈਨ ਆਰਟਸ। ਫਿਰ ਪਹਿਲਾਂ ਇੰਨਾ ਜ਼ਿਆਦਾ ਜਿੱਦਾਂ ਕਿ ਰੁਝਾਨ ਨਹੀਂ ਹੋਇਆ, ਬਟ ਜਦੋਂ ਦੇ ਸਿੱਖੀ ਵੱਲ ਜ਼ਿਆਦਾ ਭੈਣ ਭਰਾ ਸਾਰੇ ਸਿੱਖੀ ਦੇ ਵਿੱਚ ਮਿਲੇ, ਦੇਖਿਆ, ਸੋ ਮੈਨੂੰ ਹੋਇਆ ਵੀ ਆਪਾਂ ਨੂੰ ਦੂਸਰਿਆਂ ਵੱਲ ਵੀ ਗੁਰਬਾਣੀ ਦੀ ਲਾਈਨਸ, ਜੋ ਗੁਰਬਾਣੀ ਆਪਾਂ ਨੂੰ ਸਿਖਾਉਣਾ ਚਾਹੁੰਦੀ ਏ, ਉਹ ਆਪਾਂ ਦੂਜਿਆਂ ਤੱਕ ਪਹੁੰਚਾਈਏ। ਉਹ ਆਪ ਵੀ ਆਪਣੀ ਲਾਈਫ ਦੇ ਵਿੱਚ ਆਪਾਂ ਨੂੰ ਇੰਪਲੀਮੈਂਟ ਕਰਨਾ ਚਾਹੀਦਾ, ਸੋ ਦੂਜਿਆਂ ਨੂੰ ਵੀ ਦਿਖਾਉਣਾ ਚਾਹੀਦਾ। ਸੋ ਮੈਂ ਆਪਣੀ ਆਹੀ ਹਸਤਕਲਾ ਦੇ ਨਾਲ, ਕੈਲੀਗ੍ਰਾਫੀ ਦੇ ਨਾਲ ਦੂਜਿਆਂ ਤੱਕ ਇਹੀ ਪਹੁੰਚਾ ਰਹੀ ਹਾਂ ਜੀ।
ਮੈਂ ਦੇਖ ਰਹੀ ਹਾਂ ਕਿ ਤੁਸੀਂ ਆਪਣੀਆਂ ਜਿਹੜੀਆਂ ਹੱਥ ਲਿਖਤਾਂ ਨੇ, ਮੈਂ ਆਪਣੇ ਸਾਥੀ ਤਜਿੰਦਰਪਾਲ ਨੂੰ ਕਹਾਂਗੀ ਕਿ ਜ਼ਰੂਰ ਦਿਖਾਣ ਕਿ ਇਹ ਸਭ ਕੁਝ ਇਹਨਾਂ ਨੇ ਆਪ ਲਿਖਿਆ ਹੋਇਆ ਹੈ। ਕਿ ਤੁਸੀਂ ਇਹ ਸਭ ਕੁਝ ਪੜ੍ਹ ਕੇ ਵੀ ਸੁਣਾਓਗੇ?
ਹਾਂਜੀ, ਜ਼ਰੂਰ। ਜਿੱਦਾਂ ਕਿ ਮੈਂ ਤੁਹਾਨੂੰ ਆ ਪੜ੍ਹ ਕੇ ਸੁਣਾਉਂਦੀ ਹਾਂ। ਇਹਦੇ 'ਚ ਮੈਂ ਲਿਖਿਆ ਹੈ, ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੈ। ਇਹਦੇ ਕਹਿਣ ਦਾ ਭਾਵ ਹੈ ਕਿ ਜਿਹਦੇ ਸਿਰ ਦੇ ਉੱਤੇ ਉਹ waheguru ਆਪ ਹੈ ਤੇ ਉਹਨੂੰ ਦੁੱਖ ਕਾਹਦਾ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਸ਼ਹੀਦਾਂ ਦੀ ਧਰਤੀ ਤੇ ਅੱਜ ਨਤਮਸਤਕ ਹੋਏ ਹਾਂ, ਬਹੁਤ ਸਾਰੀ ਸੰਗਤ ਨੂੰ ਮਿਲ ਰਹੇ ਹਾਂ। ਕਿਸ ਹਿਸਾਬ ਦੇ ਨਾਲ ਸੰਗਤ ਇੱਥੇ ਪਹੁੰਚੀ ਹੋਈ ਹੈ, ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਸਾਰੀਆਂ ਚੀਜ਼ਾਂ ਨੇ ਜੋ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਅੱਗੇ ਨੂੰ ਵੱਧਦੇ ਜਾ ਰਹੇ ਸੀ ਮੈਂ ਤੇ ਤਜਿੰਦਰਪਾਲ, ਅਸੀਂ ਰਸਤੇ ਦੇ ਵਿੱਚ ਦੇਖਿਆ ਤਾਂ ਇੱਕ ਬੀਬੀ ਹੈ, ਉਹ ਬੈਠੀ ਹੋਈ ਹੈ ਇੱਕ ਸਟਾਲ ਲਗਾ ਕੇ। ਬੜਾ ਵਧੀਆ ਲੱਗ ਰਿਹਾ ਸੀ। ਸੋਚਿਆ ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰੀਏ, ਉਹਨਾਂ ਨੂੰ ਪੁੱਛੀਏ ਕੌਣ ਨੇ, ਕਿੱਥੋਂ ਆਏ ਨੇ, ਕਿਸ ਚੀਜ਼ ਦੀ ਉਹਨਾਂ ਨੇ ਸਟਾਲ ਲਾਈ ਹੈ। ਚਲੋ ਫਿਰ ਉਹਨਾਂ ਨਾਲ ਗੱਲਬਾਤ ਕਰਦੇ ਹਾਂ। Waheguru ਜੀ ਕਾ ਖਾਲਸਾ,
waheguru ਜੀ ਕੀ ਫਤਿਹ। ਮੇਰਾ ਨਾਮ ਸਿਮਰਨਜੀਤ ਕੌਰ ਹੈ।
ਤੇ ਮਤਲਬ ਤੁਸੀਂ ਤੁਹਾਡੀ ਮੈਂ ਦੇਖ ਰਹੀ ਸੀ ਜਦੋਂ ਇੱਥੋਂ ਲੰਘ ਰਹੀ ਸੀ, ਤੁਸੀਂ ਬੜਾ ਸੋਹਣਾ ਕੁਝ ਲਿਖ ਰਹੇ ਸੀਗੇ। ਤੁਹਾਡੀ ਹੈਂਡਰਾਈਟਿੰਗ ਬੇਹੱਦ ਸੋਹਣੀ ਹੈ। ਕਿਵੇਂ ਇੰਨੀ ਸੋਹਣੀ ਲਿਖਾਈ ਲਿਖਣੀ ਤੁਸੀਂ, ਮਤਲਬ ਇਹ ਕਲਾ ਤੁਹਾਡੇ ਅੰਦਰ ਕਿੱਥੋਂ ਆਈ?
ਸਭ ਤੋਂ ਪਹਿਲਾਂ ਤਾਂ ਇਹ ਕਲਾ ਮਹਾਰਾਜ ਨੇ ਆਪ ਹੀ ਬਖਸ਼ੀ ਹੈ ਔਰ ਸਾਨੂੰ ਇਹ ਦਾਤ ਬਖਸ਼ੀ ਕਿ ਅਸੀਂ ਇਸ ਗੁਣ ਨੂੰ ਦੂਸਰਿਆਂ ਤੱਕ ਪਹੁੰਚਾ ਰਹੇ ਹਾਂ ਗੁਰਬਾਣੀ ਦੀ ਲਾਈਨਸ ਦੇ ਨਾਲ ਔਰ ਕੁਝ ਐਸਥੈਟਿਕ ਦੀ ਚੀਜ਼ਾਂ ਬਣਾ ਕੇ waheguru ਜੀ ਨੇ ਆਪ ਹੀ ਬਖਸ਼ਿਸ਼ ਕਰੀ ਹੈ। ਬਾਕੀ ਉੱਦਾਂ ਸ਼ੌਂਕ ਮੈਨੂੰ ਬਚਪਨ ਤੋਂ ਹੀ ਸੀਗੇ ਡਰਾਇੰਗ ਦਾ।
ਫਿਰ ਮੈਂ ਆਪਣੀ ਇਹਦੇ ਵਿੱਚ ਹੀ ਬੈਚਲਰਸ ਕਰੀ ਫਾਈਨ ਆਰਟਸ 'ਚ, ਬੈਚਲਰ ਆਫ ਫਾਈਨ ਆਰਟਸ। ਫਿਰ ਪਹਿਲਾਂ ਇੰਨਾ ਜ਼ਿਆਦਾ ਜਿੱਦਾਂ ਕਿ ਰੁਝਾਨ ਨਹੀਂ ਹੋਇਆ, ਬਟ ਜਦੋਂ ਦੇ ਸਿੱਖੀ ਵੱਲ ਜ਼ਿਆਦਾ ਭੈਣ ਭਰਾ ਸਾਰੇ ਸਿੱਖੀ ਦੇ ਵਿੱਚ ਮਿਲੇ, ਦੇਖਿਆ, ਸੋ ਮੈਨੂੰ ਹੋਇਆ ਵੀ ਆਪਾਂ ਨੂੰ ਦੂਸਰਿਆਂ ਵੱਲ ਵੀ ਗੁਰਬਾਣੀ ਦੀ ਲਾਈਨਸ, ਜੋ ਗੁਰਬਾਣੀ ਆਪਾਂ ਨੂੰ ਸਿਖਾਉਣਾ ਚਾਹੁੰਦੀ ਏ, ਉਹ ਆਪਾਂ ਦੂਜਿਆਂ ਤੱਕ ਪਹੁੰਚਾਈਏ। ਉਹ ਆਪ ਵੀ ਆਪਣੀ ਲਾਈਫ ਦੇ ਵਿੱਚ ਆਪਾਂ ਨੂੰ ਇੰਪਲੀਮੈਂਟ ਕਰਨਾ ਚਾਹੀਦਾ, ਸੋ ਦੂਜਿਆਂ ਨੂੰ ਵੀ ਦਿਖਾਉਣਾ ਚਾਹੀਦਾ। ਸੋ ਮੈਂ ਆਪਣੀ ਆਹੀ ਹਸਤਕਲਾ ਦੇ ਨਾਲ, ਕੈਲੀਗ੍ਰਾਫੀ ਦੇ ਨਾਲ ਦੂਜਿਆਂ ਤੱਕ ਇਹੀ ਪਹੁੰਚਾ ਰਹੀ ਹਾਂ ਜੀ।
ਮੈਂ ਦੇਖ ਰਹੀ ਹਾਂ ਕਿ ਤੁਸੀਂ ਆਪਣੀਆਂ ਜਿਹੜੀਆਂ ਹੱਥ ਲਿਖਤਾਂ ਨੇ, ਮੈਂ ਆਪਣੇ ਸਾਥੀ ਤਜਿੰਦਰਪਾਲ ਨੂੰ ਕਹਾਂਗੀ ਕਿ ਜ਼ਰੂਰ ਦਿਖਾਣ ਕਿ ਇਹ ਸਭ ਕੁਝ ਇਹਨਾਂ ਨੇ ਆਪ ਲਿਖਿਆ ਹੋਇਆ ਹੈ। ਕਿ ਤੁਸੀਂ ਇਹ ਸਭ ਕੁਝ ਪੜ੍ਹ ਕੇ ਵੀ ਸੁਣਾਓਗੇ?
ਹਾਂਜੀ, ਜ਼ਰੂਰ। ਜਿੱਦਾਂ ਕਿ ਮੈਂ ਤੁਹਾਨੂੰ ਆ ਪੜ੍ਹ ਕੇ ਸੁਣਾਉਂਦੀ ਹਾਂ। ਇਹਦੇ 'ਚ ਮੈਂ ਲਿਖਿਆ ਹੈ, ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੈ। ਇਹਦੇ ਕਹਿਣ ਦਾ ਭਾਵ ਹੈ ਕਿ ਜਿਹਦੇ ਸਿਰ ਦੇ ਉੱਤੇ ਉਹ waheguru ਆਪ ਹੈ ਤੇ ਉਹਨੂੰ ਦੁੱਖ ਕਾਹਦਾ? ਆਪਾਂ ਇੱਦਾਂ ਹੀ ਬੋਲਦੇ ਰਹਿੰਦੇ ਹਾਂ ਕਿ ਸਾਨੂੰ ਇਹ ਦੁੱਖ ਹੈ, ਉਹ ਦੁੱਖ ਹੈ, ਬਟ ਸੁਆਮੀ ਆਪ ਹੀ ਹੈ, ਦੇਣ ਵਾਲਾ ਵੀ ਉਹ ਆਪ ਹੀ ਹੈ। ਜਦੋਂ ਆਪ ਹੀ ਸਟੈਂਡ ਹੈ, ਫਿਰ ਆਪਾਂ ਨੂੰ ਕੋਈ ਜ਼ਿਆਦਾ ਸੋਚ ਵਿਚਾਰ ਦੀ ਕੋਈ ਲੋੜ ਨਹੀਂ ਹੈਗੀ। ਉਹ ਆਪ ਹੀ ਦੇਣ ਵਾਲਾ ਹੈ ਅਤੇ ਆਪ ਹੀ ਲੈਣ ਵਾਲਾ ਹੈ। ਹਾਂਜੀ।
ਤੇ ਇੱਕ ਇਹ ਮੈਂ ਤੁਹਾਡਾ ਆਪ ਹੀ ਚੱਕ ਲਿਆ ਜਿਸ ਤੇ ਲਿਖਿਆ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹਦੇ ਵਿੱਚ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਜਿਹਨੇ ਤੁਹਾਨੂੰ ਜੰਮਿਆ ਵਾ, ਜਿਨ੍ਹਾਂ ਨੇ ਪਰਮਾਤਮਾ ਨੇ ਤੁਹਾਨੂੰ ਆਪ ਇਸ ਧਰਤੀ 'ਤੇ ਭੇਜਿਆ ਵੇ, ਉਹਨੂੰ ਆਪਾਂ ਕਿਉਂ ਮੰਦਾ ਕਹੀਏ? ਆਪਾਂ ਨੂੰ ਮੰਦਾ ਕਹਿਣਾ ਨਹੀਂ ਚਾਹੀਦਾ। ਹਰ ਇੱਕ ਇਨਸਾਨ ਦੇ ਵਿੱਚ ਰੱਬ ਆਪ ਵਾਸ ਕਰਦੇ ਨੇ। ਸੋ ਆਪਾਂ ਨੂੰ ਕਿਸੇ ਨੂੰ ਮੰਦਾ ਕਹਿਣੇ ਦੀ ਕੋਈ ਲੋੜ ਨਹੀਂ ਹੈ। ਚੰਗਾ ਕਹਾਂਗੇ ਅਤੇ ਚੰਗਾ ਕਰਮ ਕਰਦੇ ਰਹਾਂਗੇ, ਪਰਮਾਤਮਾ ਉਹਨਾਂ ਦੇ ਨਾਲ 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 ਖੜ੍ਹੇ ਰਹਿੰਦੇ ਆ।
ਤੇ ਤੁਹਾਨੂੰ ਦਿਖਾ ਰਹੀ ਹਾਂ ਕਿ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਅਜਿਹੇ ਹੋਰ ਵੀ ਬਹੁਤ ਸਾਰੇ ਨੇ, ਜਿਵੇਂ waheguru ਜੀ ਲਿਖਿਆ ਹੋਇਆ ਜਾਂ ਹੋਰ ਵੀ ਬਹੁਤ ਸਾਰੀਆਂ ਤਸਵੀਰਾਂ ਨੇ ਜੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਕੁਝ ਹੋਰ ਚੀਜ਼ਾਂ ਵੀ ਨੇ ਜਿਹੜੀਆਂ ਇੱਥੇ ਨਜ਼ਰ ਆ ਰਹੀਆਂ ਨੇ, ਉਹਨਾਂ ਬਾਰੇ ਵੀ ਸਾਨੂੰ ਜ਼ਰੂਰ ਜਾਣਕਾਰੀ ਦਿਓ।
ਹਾਂਜੀ, ਜਿੱਦਾਂ ਕਿ ਆ ਕੁਛ ਪੇਂਟਿੰਗਸ ਨੇ, ਸੋਰੀ, ਇਹ ਆਪਾਂ ਹੈਂਡਮੇਡ ਡਾਇਰੀਜ਼ ਬਣਾਈਆਂ ਸਨ, ਜਿੱਦਾਂ ਕਿ ਪੋਕੇਟ ਡਾਇਰੀ ਵੀ ਕਹਿ ਸਕਦੇ ਆ। ਇਹ ਛੋਟੇ ਸਾਈਜ਼ 'ਚ, ਕੁਛ ਵੱਡੇ ਸਾਈਜ਼ 'ਚ। ਇਹਦੇ ਵਿੱਚ ਆਪਾਂ ਵੇਸਟ ਮਟੀਰੀਅਲ ਦਾ ਯੂਜ਼ ਕਰਿਆ। ਸੋ ਆਪਾਂ ਥੋੜ੍ਹਾ ਰੀਸਾਈਕਲ ਵੱਲ ਵੱਧਦੇ ਹਾਂ ਵੀ ਜੋ ਕੱਪੜੇ ਦੀ ਖਰਾਬ ਆਪਾਂ ਸੁੱਟ ਦਿੰਦੇ ਹਾਂ, ਸੋ ਵੇਸਟ ਹੀ ਕ੍ਰੀਏਟ ਹੁੰਦਾ। ਸੋ ਸਾਡੇ ਮਾਇੰਡ 'ਚ ਇੱਕ ਥੋਟ ਆਇਆ ਕਿ ਕਿਉਂ ਨਾ ਇਹਦਾ ਯੂਜ਼ ਕਰਿਆ ਜਾਏ। ਇਹਨੂੰ ਯੂਜ਼ ਕਰਕੇ ਟੈਗਸ ਆਪਾਂ ਪੇਜ ਸੁੱਟ ਦਿੰਦੇ ਸੀਗੇ, ਫਿਰ ਇਹਦੇ ਹੀ ਟੈਗਸ ਬਣਾਏ ਆਪਾਂ। ਆਹ ਰੱਸੀਆਂ ਸੁੱਟ ਦਿੰਦੇ ਸੀ, ਇਹ ਵੀ ਰੱਸੀਆਂ ਖੁਦ ਬਣਾਈਆਂ। ਸੋ ਇਹ ਪ੍ਰਮੋਟ ਮਤਲਬ ਆਪਣੇ ਕਾਲਜ ਲੈਵਲ 'ਚ ਵੀ ਅਸੀਂ ਰਿਪਰੈਜ਼ੈਂਟ ਕਰਿਆ ਸੀ, ਐਗਜ਼ੀਬਿਸ਼ਨ ਲਾਈ ਸੀ। ਸੋ ਆਪਾਂ ਇੱਥੇ ਵੀ ਟਰਾਈ ਕਰਿਆ ਵੀ ਇੱਥੇ ਵੀ ਲਾਉਣੀ ਚਾਹੀਦੀ ਹੈ।
ਤੁਹਾਨੂੰ ਲੱਗ ਰਿਹਾ ਹੈ ਕਿ ਸੰਗਤ ਖਰੀਦਣ ਦੇ ਲਈ ਆ ਰਹੀ ਹੈ ਤੇ ਸੰਗਤ ਇਹਦੇ ਨਾਲ ਜੁੜ ਰਹੀ ਹੈ?
ਹਾਂਜੀ, ਪਹਿਲੋਂ ਪਹਿਲ ਸਾਨੂੰ ਲੱਗ ਰਿਹਾ ਸੀ ਕਿ ਸੰਗਤ ਦਾ ਕੁਝ ਖਾਸ ਰੁਝਾਨ ਨਹੀਂ, ਬਟ ਜਿੱਦਾਂ ਅਸੀਂ ਰਿਪਰੈਜ਼ੈਂਟ ਕਰਿਆ, ਫਿਰ ਉਹਨਾਂ ਨੂੰ ਦੱਸਿਆ, ਲਿਖਿਆ, ਉਹਨਾਂ ਨਾਲ ਗੱਲਬਾਤ ਕਰੀ, ਉਹ ਆਪਣੇ ਆਪ ਉਹਨਾਂ ਦਾ ਰੁਝਾਨ ਹੋਇਆ ਇਸ ਵੱਲ। ਉਹਨਾਂ ਨੇ ਦੇਖੀਆਂ ਉਹ ਚੀਜ਼ਾਂ, ਸਾਡੇ ਚੀਜ਼ਾਂ ਨੂੰ ਉਹਨਾਂ ਨੇ ਮਹੱਤਵ ਦਿੱਤਾ, ਇਹ ਕਹਿ ਕੇ ਵੀ ਹਾਂ, ਤੁਸੀਂ ਆਰਟ ਬਹੁਤ ਅੱਛਾ ਕ੍ਰੀਏਟ ਕਰ ਰਹੇ ਹੋ, ਲੋਕਾਂ ਤੱਕ ਮੈਸੇਜ ਪਹੁੰਚਾ ਰਹੇ ਹੋ, ਇਹਨੂੰ ਹੋਰ ਵਧੀਆ ਤਰੀਕੇ ਨਾਲ ਪਰਮਾਤਮਾ ਦੀ ਦਇਆ ਨਾਲ ਕਰਦੇ ਰਹੋ। ਸੋ ਹਾਂਜੀ, ਲੈ ਰਹੇ ਨੇ ਸਾਰੇ।
ਜਾਂਦੇ ਜਾਂਦੇ ਕੀ ਸੁਨੇਹਾ ਦੇਣਾ ਚਾਹੋਗੇ ਆਪਣੇ ਯੂਥ ਨੂੰ, ਕਿਉਂਕਿ ਤੁਸੀਂ ਇੱਕ ਵਿਦਿਆਰਥੀ ਵੀ ਹੋ, ਵਿਦਿਆਰਥੀਆਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ।
ਤੁਸੀਂ ਇੱਕ ਗ੍ਰਾਫਿਕ ਡਿਜ਼ਾਈਨਰ ਵੀ ਹੋ।
ਯੈਸ, ਮੈਂ ਇਹੀ ਕਹਿਣਾ ਚਾਹਾਂਗੀ ਕਿ ਜੋ ਵੀ ਆਪਣੀ ਲਾਈਫ ਦੇ ਵਿੱਚ ਕਰਨਾ ਚਾਹੁੰਦੇ ਹੋ, ਉਹਨੂੰ ਪੂਰਾ ਸ਼ਿੱਦਤ ਦੇ ਨਾਲ ਸੋਚੋ ਔਰ ਪਰਮਾਤਮਾ ਨੂੰ ਕਦੇ ਵੀ ਨਾ ਭੁੱਲੋ। ਅਤੇ ਜੋ ਵੀ ਤੁਹਾਨੂੰ ਅਗਰ ਗੁਰਬਾਣੀ ਦੀ ਲਾਈਨਸ ਜਾਂ ਬੇਸਿਕਲੀ ਸਭ ਤੋਂ ਬੈਸਟ ਤਾਂ ਗੁਰਬਾਣੀ ਦੇ ਲਾਈਨਸ ਬਹੁਤ ਵਧੀਆ, ਆਪਾਂ ਨੂੰ ਜਪਜੀ ਸਾਹਿਬ ਪੜ੍ਹਨਾ ਚਾਹੀਦਾ, ਉਹਦੇ ਵਿੱਚ ਹਜ਼ਾਰੋਂ ਸਵਾਲਾਂ ਦੇ ਜਵਾਬ ਨਿਕਲਦੇ ਆ। ਸੋ ਆਪਾਂ ਨੂੰ ਉਹ ਆਪਣੀ ਮੈਟੀਰੀਅਲਿਸਟਿਕ ਲਾਈਫ ਦੇ ਨਾਲ ਨਾਲ ਥੋੜ੍ਹਾ ਸਪਿਰਚੁਅਲ ਵੀ ਹੋਣਾ ਚਾਹੀਦਾ, ਸੋ that life balance ਰਹੇ। ਹਾਂਜੀ।
ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਮਿਲ ਕੇ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਤੇ ਅਜਿਹੀਆਂ ਹੋਰ ਵੀ ਬਹੁਤ ਸਾਰੀਆਂ ਸ਼ਖਸੀਅਤਾਂ ਨੇ, ਆਪਾਂ ਸ਼ਖਸੀਅਤਾਂ ਵਰਡ ਇਸ ਲਈ ਯੂਜ਼ ਕਰ ਰਹੇ ਹਾਂ ਕਿਉਂਕਿ ਸਾਡੇ ਨੌਜਵਾਨ ਨੇ ਜਿਹੜੇ ਉਹ ਸਿੱਖ ਧਰਮ ਦੇ ਨਾਲ ਜੁੜ ਰਹੇ ਨੇ, ਉਸ ਨੂੰ ਪ੍ਰਮੋਟ ਕਰਨ ਦੇ ਲਈ, ਉਸ ਦਾ ਵਿਸਥਾਰ ਕਰਨ ਦੇ ਲਈ ਤਰ੍ਹਾਂ ਤਰ੍ਹਾਂ ਦੇ ਤਰੀਕੇ ਅਪਣਾ ਰਹੇ ਨੇ। ਆਪਣੀਆਂ ਹੱਥਾਂ ਦੇ ਨਾਲ ਲਿਖੀਆਂ ਹੋਈਆਂ ਲਿਖਤਾਂ ਨੂੰ ਇਹਨਾਂ ਨੇ ਇੱਕ ਸ਼ਾਪ ਤੇ ਰੱਖੀਆਂ ਹੋਈਆਂ ਨੇ, ਗੁਰਬਾਣੀ ਦੀਆਂ ਤੁਕਾਂ ਲਿਖੀਆਂ ਹੋਈਆਂ ਨੇ। ਨੌਜਵਾਨ ਖਰੀਦਣ ਦੇ ਲਈ ਆ ਰਹੇ ਨੇ, ਬੱਚੇ ਖਰੀਦ ਕੇ ਲੈ ਕੇ ਜਾ ਰਹੇ ਨੇ, ਬੀਬੀਆਂ ਨੇ ਬਹੁਤ ਸਾਰੀਆਂ ਅਸੀਂ ਦੇਖਿਆ, ਇਸ ਲਈ ਅਸੀਂ ਵੀ ਇਸ ਦੁਕਾਨ ਤੇ ਆਏ ਹਾਂ। ਆਖਿਰਕਾਰ ਇੱਥੇ ਅਜਿਹਾ ਕੀ ਹੈ ਜੋ ਇੱਥੇ ਇੰਨਾ ਸਾਰਾ ਇਕੱਠ ਹੈ? ਸੋ ਅਗਲੇ ਪੜਾਅ ਵੱਲ ਅਸੀਂ ਫੇਰ ਤੋਂ ਵਧਾਂਗੇ, ਇੱਕ ਹੋਰ ਨਵੀਂ ਜਿਹੜੀ ਹੈਗੀ ਆ ਸਟੋਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਦੇਖਦੇ ਹਾਂ ਹੁਣ ਅੱਗੇ ਆਪਾਂ ਨੂੰ ਸਫ਼ਰ ਦੇ ਦੌਰਾਨ ਆਖਿਰਕਾਰ ਕੌਣ ਮਿਲਦਾ ਹੈ। ਸੋ ਕੈਮਰਾਮੈਨ ਤਜਿੰਦਰਪਾਲ ਸਿੰਘ ਦੇ ਨਾਲ ਨਵਦੀਪ ਧਾਲੀਵਾਲ ਦੀ ਰਿਪੋਰਟ, on air.